ਜਨੇਊ ਇੱਕ ਐਸੀ ਬਿਮਾਰੀ ਜਦੋਂ ਕਿਸੇ ਨੂੰ ਹੋ ਜਾਂਦਾ ਹੈ ਤਾਂ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਮੈਂ ਸੁਣਿਆ ਕਿ ਫੈਲਦਾ ਵੀ ਬਹੁਤ ਤੇਜ਼ੀ ਦੇ ਨਾਲ ਹੈ। ਜਨੇਊ ਦਾ ਝਾੜਾ ਕੀਤਾ ਜਾਂਦਾ ਹੈ, ਕਿਸ ਤਰੀਕੇ ਦੇ ਨਾਲ ਝਾੜਾ ਕੀਤਾ ਜਾਂਦਾ ਹੈ?
ਜਨੇਊ ਪ੍ਰਭੂ ਐਸੀ ਕੋਈ ਲੰਬੀ ਚੌੜੀ ਦਿੱਕਤ ਵਾਲੀ ਗੱਲ ਨਹੀਂ। ਜਨੇਊ ਇੱਕ ਨਿਸ਼ਾਨ ਜਿਵੇਂ ਦਾਣੇ ਦੇ ਨਾਲ ਸ਼ੁਰੂ ਹੋ ਜਾਂਦਾ। ਅਗਰ ਉਹਦੇ ਉੱਪਰ ਦਵਾਈ ਲਗਾਈ ਜਾਵੇ ਜਾਂ ਦਵਾਈ ਖਾਈ ਜਾਵੇ ਤਾਂ ਉਹ ਫੈਲ ਦਿੰਦਾ। ਸਾਡੇ ਪੂਰਵਜ ਪੰਡਤ ਰੂਪ ਲਾਲ ਜੀ ਜਿਹੜੇ ਪਾਕਿਸਤਾਨ ਤੋਂ ਇੱਥੇ ਆਏ, ਬੜੀ ਪ੍ਰਭੂ ਦੀ ਕਿਰਪਾ, ਸਾਡੀ ਚੌਥੀ ਪੀੜ੍ਹੀ ਇਸ ਸੇਵਾ ਨੂੰ ਕਰ ਰਹੀ ਹੈ। ਪਹਿਲੇ ਸਾਡੇ ਦਾਦਾ ਜੀ ਪੰਡਤ ਰੂਪ ਲਾਲ ਜੀ, ਉਸ ਤੋਂ ਬਾਅਦ ਸਾਡੇ ਚਾਚਾ ਜੀ ਪੰਡਤ ਮੇਘਰਾਜ ਜੀ, ਉਸ ਤੋਂ ਬਾਅਦ ਮੈਂ ਪੰਡਤ ਰਜੇਸ਼ ਭਾਰਦਵਾਜ, ਮੇਰੇ ਬੇਟਾ, ਉਹ ਵੀ ਝਾੜਾ ਕਰਦਾ ਹੈ। ਇਹ ਗੱਦੀ ਨੂੰ ਬਖਸ਼ਿਆ ਪ੍ਰਭੂ। ਤੀਜੇ ਝਾੜੇ ਤੋਂ ਬਾਅਦ ਪ੍ਰਭੂ ਦੀ ਕਿਰਪਾ ਨਾਲ ਫਰਕ ਪੈ ਜਾਂਦਾ। ਇਹਦੇ ਵਿੱਚ ਕੋਈ ਦਕਸ਼ਨਾ ਨਹੀਂ ਲਿੱਤੀ ਜਾਂਦੀ, ਕੋਈ ਸਮਾਨ ਨਹੀਂ। ਆਪਣੀ ਮਰਜ਼ੀ ਦੇ ਨਾਲ ਕੋਈ 5 ਰੁਪਏ ਮੱਥਾ ਟੇਕੇ, ਕੋਈ 10 ਰੁਪਏ ਟੇਕੇ, ਉਹਦੀ ਇੱਛਾ। ਤੀਸਰੇ ਝਾੜੇ ਦੇ ਉੱਤੇ ਅੱਠ ਲੱਡੂ, ਇੱਕ ਜਨੇਊ ਤੇ ਥੋੜ੍ਹਾ ਜਿਹਾ ਦੇਸੀ ਘਿਓ ਉਹ ਬਾਬਾ ਲਾਲ ਜੀ ਦੇ ਚਰਨਾਂ ਦੇ ਵਿੱਚ ਰਖਾਇਆ ਜਾਂਦਾ। ਜਨੇਊ ਜਿਹੜਾ ਭਗਵਾਨ ਦੇ ਅਰਪਣ ਕਰ ਦਿੱਤਾ ਜਾਂਦਾ ਕਿ ਭਗਵਾਨ, ਇਹ ਜਨੇਊ ਆਪਣੇ ਕੋਲ ਤੁਸੀਂ ਆਪ ਰੱਖੋ। ਪ੍ਰਸ਼ਾਦ ਜਿਹੜਾ ਲਗਾ ਕੇ ਉਹ ਸੰਗਤ ਦੇ ਵਿੱਚ ਵੰਡਿਆ ਜਾਂਦਾ। ਜੋਤ ਵਾਸਤੇ ਘਿਓ ਅਗਲਾ 100 ਗ੍ਰਾਮ ਲੈ ਕੇ ਆਵੇ, ਆਪਣੀ ਇੱਛਾ ਮੁਤਾਬਕ ਜਿੰਨਾ ਲੈ ਕੇ ਆਵੇ, ਜੋਤ ਦੇ ਵਿੱਚ ਪਾ ਜਾਂਦਾ।
ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵੀ ਵਰਤਣੀਆਂ ਪੈਂਦੀਆਂ ਨੇ ਜਦੋਂ ਇੱਥੇ ਆਣਾ ਤੇ ਝਾੜਾ ਕਰਵਾਉਣਾ?
ਜਨੇਊ ਦਾ ਝਾੜਾ ਜਦੋਂ ਕਰੀਦਾ ਪ੍ਰਭੂ, ਇਹੀ ਅਰਜ਼ ਕਰੀਦੀ, ਲਸਣ ਔਰ ਪਿਆਜ਼ ਦਾ ਪਰਹੇਜ਼ ਰੱਖਿਆ ਜਾਵੇ, ਸ਼ਰਾਬ ਔਰ ਨੌਨ ਵੈਜ ਦਾ ਪਰਹੇਜ਼ ਰੱਖਿਆ ਜਾਵੇ, ਜਿਸ ਦੇ ਕਾਰਨ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ।
ਇਹ ਜ਼ਿਆਦਾਤਰ ਹੁੰਦਾ ਕਿਹਨਾਂ ਨੂੰ ਹੈ?
ਬੱਚਿਆਂ ਨੂੰ ਵੀ ਹੋ ਜਾਂਦਾ ਪ੍ਰਭੂ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਹੋ ਜਾਂਦਾ, ਲੇਡੀਜ਼ ਨੂੰ ਹੋ ਜਾਂਦਾ, ਕੋਈ ਦਿੱਕਤ ਨਹੀਂ। ਜਨੇਊ ਹੋ ਗਿਆ, ਅਗਰ ਉਹਦੇ ਤਿੰਨ ਝਾੜੇ ਹੋ ਜਾਣ, ਤੀਜੇ ਝਾੜੇ 'ਚ ਬੜੀ ਆਰਾਮ ਨਾਲ ਫਰਕ ਪੈ ਜਾਂਦਾ। ਜਨੇਊ ਦਾ ਝਾੜਾ ਸਿਰਫ ਵੀਰਵਾਰ ਨਹੀਂ ਕੀਤਾ ਜਾਂਦਾ ਭਈਆ, ਰੂਟੀਨ 'ਚ ਹਰ ਰੈਗੂਲਰ ਹੁੰਦਾ। ਸ਼ੁੱਕਰ, ਸ਼ਨੀ, ਐਤ, ਸੋਮ, ਮੰਗਲ, ਬੁੱਧ ਹੋ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਵਿੱਚੋਂ ਮਿਸ ਹੋ ਜਾਵੇ ਤਾਂ ਦੁਬਾਰਾ ਸ਼ੁਰੂ ਕਰਕੇ ਫਿਰ ਸ਼ੁਰੂ ਕਰ। 3 ਦਿਨ ਲਗਾਤਾਰ ਝਾੜਾ ਹੁੰਦਾ। ਕਈ ਲੋਕ ਕਹਿੰਦੇ ਨੇ ਆਪਣੇ ਸਵੇਰੇ ਕਰ ਦਿਓ, ਸ਼ਾਮੀ ਕਰ ਦਿਓ, ਮੈਂ ਕਹਿੰਦਾ ਨਹੀਂ, ਝਾੜਾ ਇੱਕੋ ਵਾਰੀ ਦਿਨ ਦੇ ਵਿੱਚ ਕਰਵਾਇਆ ਜਾਵੇ ਤਾਂ ਜ਼ਿਆਦਾ better.
The city headlines ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਜਨੇਊ ਇੱਕ ਐਸੀ ਬਿਮਾਰੀ ਜਿਸ ਦੇ ਨਾਲ ਜਿਹੜੇ ਇਨਸਾਨ ਨੂੰ ਹੋ ਜਾਵੇ ਤਾਂ ਉਸ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਲੋਕ ਇਲਾਜ ਕਰਵਾਉਣ ਦੇ ਲਈ ਜਗ੍ਹਾ ਜਗ੍ਹਾ ਜਾਂਦੇ ਨੇ, ਡਾਕਟਰਾਂ ਦੇ ਕੋਲ ਜਾਂਦੇ ਨੇ ਜਾਂ ਫਿਰ ਅਜਿਹੀ ਜਗ੍ਹਾ ਤੇ ਜਾਂਦੇ ਨੇ ਜਿੱਥੇ ਬਖਸ਼ ਹੁੰਦੀ ਹੈ। ਸੋ ਅੱਜ ਤੁਹਾਨੂੰ ਇੱਕ ਅਜਿਹੀ ਜਗ੍ਹਾ ਤੇ ਲੈ ਕੇ ਪਹੁੰਚਿਆ ਜਿੱਥੇ ਬਖਸ਼ ਦੇ ਨਾਲ ਜਨੇਊ ਦਾ ਝਾੜਾ ਕੀਤਾ ਜਾਂਦਾ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਪੰਡਿਤ ਰਾਜੇਸ਼ ਭਾਰਦਵਾਜ ਜੀ ਮੌਜੂਦ ਨੇ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ।
ਪੰਡਿਤ ਜੀ, ਜਨੇਊ ਇੱਕ ਐਸੀ ਬਿਮਾਰੀ ਜਦੋਂ ਕਿਸੇ ਨੂੰ ਹੋ ਜਾਂਦਾ ਹੈ ਤਾਂ ਕਾਫੀ ਜ਼ਿਆਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਮੈਂ ਸੁਣਿਆ ਕਿ ਫੈਲਦਾ ਵੀ ਬਹੁਤ ਤੇਜ਼ੀ ਦੇ ਨਾਲ ਹੈ। ਸੋ ਇੱਥੇ ਜਨੇਊ ਦਾ ਝਾੜਾ ਕੀਤਾ ਜਾਂਦਾ ਹੈ, ਕਿਸ ਤਰੀਕੇ ਦੇ ਨਾਲ ਝਾੜਾ ਕੀਤਾ ਜਾਂਦਾ ਹੈ ਤੇ ਜਨੇਊ ਹੁੰਦਾ ਕਿਉਂ ਹੈ?
ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਬਾਲਾ ਜੀ। ਜਨੇਊ ਪ੍ਰਭੂ ਐਸੀ ਕੋਈ ਲੰਬੀ ਚੌੜੀ ਦਿੱਕਤ ਵਾਲੀ ਗੱਲ ਨਹੀਂ। ਜਨੇਊ ਇੱਕ ਨਿਸ਼ਾਨ ਜਿਵੇਂ ਦਾਣੇ ਦੇ ਨਾਲ ਸ਼ੁਰੂ ਹੋ ਜਾਂਦਾ। ਅਗਰ ਉਹਦੇ ਉੱਪਰ ਦਵਾਈ ਲਗਾਈ ਜਾਵੇ ਜਾਂ ਦਵਾਈ ਖਾਈ ਜਾਵੇ ਤਾਂ ਉਹ ਫੈਲ ਦਿੰਦਾ।
ਜਨੇਊ ਸਾਡੇ ਪੂਰਵਜ ਪੰਡਤ ਰੂਪ ਲਾਲ ਜੀ, ਜਿਹੜੇ ਪਾਕਿਸਤਾਨ ਤੋਂ ਇੱਥੇ ਆਏ, ਬੜੀ ਪ੍ਰਭੂ ਦੀ ਕਿਰਪਾ, ਸਾਡੀ ਚੌਥੀ ਪੀੜ੍ਹੀ ਇਸ ਸੇਵਾ ਨੂੰ ਕਰ ਰਹੀ ਹੈ। ਪਹਿਲੇ ਸਾਡੇ ਦਾਦਾ ਜੀ ਪੰਡਤ ਰੂਪ ਲਾਲ ਜੀ, ਉਸ ਤੋਂ ਬਾਅਦ ਸਾਡੇ ਚਾਚਾ ਜੀ ਪੰਡਤ ਮੇਘਰਾਜ ਜੀ, ਉਸ ਤੋਂ ਬਾਅਦ ਮੈਂ ਪੰਡਤ ਰਜੇਸ਼ ਭਾਰਦਵਾਜ, ਮੇਰੇ ਬੇਟਾ, ਉਹ ਵੀ ਝਾੜਾ ਕਰਦਾ ਹੈ। ਇਹ ਗੱਦੀ ਨੂੰ ਬਖਸ਼ਿਆ ਪ੍ਰਭੂ। ਤੀਜੇ ਝਾੜੇ ਤੋਂ ਬਾਅਦ ਪ੍ਰਭੂ ਦੀ ਕਿਰਪਾ ਨਾਲ ਫਰਕ ਪੈ ਜਾਂਦਾ। ਇਹਦੇ ਵਿੱਚ ਕੋਈ ਦਕਸ਼ਨਾ ਨਹੀਂ ਲਿੱਤੀ ਜਾਂਦੀ, ਕੋਈ ਸਮਾਨ ਨਹੀਂ। ਆਪਣੀ ਮਰਜ਼ੀ ਦੇ ਨਾਲ ਕੋਈ 5 ਰੁਪਏ ਮੱਥਾ ਟੇਕੇ, ਕੋਈ 10 ਰੁਪਏ ਟੇਕੇ, ਉਹਦੀ ਇੱਛਾ ਹੈ। ਤੀਸਰੇ ਝਾੜੇ ਦੇ ਉੱਤੇ ਅੱਠ ਲੱਡੂ, ਇੱਕ ਜਨੇਊ ਤੇ ਥੋੜ੍ਹਾ ਜਿਹਾ ਦੇਸੀ ਘਿਓ ਉਹ ਬਾਬਾ ਲਾਲ ਜੀ ਦੇ ਚਰਨਾਂ ਦੇ ਵਿੱਚ ਰਖਾਇਆ ਜਾਂਦਾ। ਜਨੇਊ ਜਿਹੜਾ ਭਗਵਾਨ ਦੇ ਅਰਪਣ ਕਰ ਦਿੱਤਾ ਜਾਂਦਾ ਕਿ ਭਗਵਾਨ, ਇਹ ਜਨੇਊ ਆਪਣੇ ਕੋਲ ਤੁਸੀਂ ਆਪ ਰੱਖੋ। ਪ੍ਰਸ਼ਾਦ ਜਿਹੜਾ ਲਗਾ ਕੇ ਉਹ ਸੰਗਤ ਦੇ ਵਿੱਚ ਵੰਡਿਆ ਜਾਂਦਾ। ਜੋਤ ਵਾਸਤੇ ਘਿਓ ਅਗਲਾ 100 ਗ੍ਰਾਮ ਲੈ ਕੇ ਆਵੇ, ਆਪਣੀ ਇੱਛਾ ਮੁਤਾਬਕ ਜਿੰਨਾ ਲੈ ਕੇ ਆਵੇ, ਜੋਤ ਦੇ ਵਿੱਚ ਪੈ ਜਾਂਦਾ।
ਸੋ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵੀ ਵਰਤਣੀਆਂ ਪੈਂਦੀਆਂ ਨੇ ਜਦੋਂ ਇੱਥੇ ਆਉਣਾ ਤੇ ਝਾੜਾ ਕਰਵਾਉਣਾ?
ਜਨੇਊ ਦਾ ਝਾੜਾ ਜਦੋਂ ਕਰੀਦਾ ਪ੍ਰਭੂ, ਇਹੀ ਅਰਜ਼ ਕਰੀਦੀ, ਲਸਣ ਔਰ ਪਿਆਜ਼ ਦਾ ਪਰਹੇਜ਼ ਰੱਖਿਆ ਜਾਵੇ, ਸ਼ਰਾਬ ਔਰ ਨੌਨ ਵੈਜ ਦਾ ਪਰਹੇਜ਼ ਰੱਖਿਆ ਜਾਵੇ, ਜਿਸ ਦੇ ਕਾਰਨ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਇਹ ਜ਼ਿਆਦਾਤਰ ਹੁੰਦਾ ਕਿਹਨਾਂ ਨੂੰ ਹੈ?
ਬੱਚਿਆਂ ਨੂੰ ਵੀ ਹੋ ਜਾਂਦਾ ਪ੍ਰਭੂ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਹੋ ਜਾਂਦਾ, ਲੇਡੀਜ਼ ਨੂੰ ਹੋ ਜਾਂਦਾ, ਕੋਈ ਦਿੱਕਤ ਨਹੀਂ। ਜਨੇਊ ਹੋ ਗਿਆ, ਅਗਰ ਉਹਦੇ ਤਿੰਨ ਝਾੜੇ ਹੋ ਜਾਣ, ਤੀਜੇ ਝਾੜੇ 'ਚ ਬੜੀ ਆਰਾਮ ਨਾਲ ਫਰਕ ਪੈ ਜਾਂਦਾ।
ਸੋ ਸਿਰਫ ਤਿੰਨ ਵਾਰ ਇੱਥੇ ਆਉਣਾ ਪਊਗਾ, ਰੋਜ਼ਾਨਾ ਆਉਣਾ ਪਊਗਾ ਲਗਾਤਾਰ ਤਿੰਨ ਵਾਰ। ਜੇਕਰ ਕੋਈ ਮਿਸ ਕਰ ਜਾਂਦਾ ਹੈ, ਤਾਂ ਦੁਬਾਰਾ ਤਿੰਨੋਂ ਵਾਰ ਆਉਣਾ ਪਊਗਾ ਜਾਂ ਫਿਰ ਅਗਲੇ ਦਿਨ ਆ ਕੇ ਵੀ ਉਸਦਾ ਝਾੜਾ ਹੋ ਜਾਂਦਾ?
ਜਨੇਊ ਦਾ ਝਾੜਾ ਸਿਰਫ ਵੀਰਵਾਰ ਨਹੀਂ ਕੀਤਾ ਜਾਂਦਾ ਭਈਆ, ਰੂਟੀਨ 'ਚ ਹਰ ਰੈਗੂਲਰ ਹੁੰਦਾ। ਸ਼ੁੱਕਰ, ਸ਼ਨੀ, ਐਤ, ਸੋਮ, ਮੰਗਲ, ਬੁੱਧ ਹੋ ਜਾਂਦਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਜੇ ਵਿੱਚੋਂ ਮਿਸ ਹੋ ਜਾਵੇ ਤਾਂ ਦੁਬਾਰਾ ਸ਼ੁਰੂ ਕਰਕੇ ਫਿਰ ਸ਼ੁਰੂ ਕਰ ਦਈਦਾ।
ਦੁਬਾਰਾ ਤਿੰਨੋਂ ਵਾਰ ਇਕੱਠਾ ਹੀ 3 ਦਿਨ ਕਰਨਾ ਪਏਗਾ?
3 ਦਿਨ ਲਗਾਤਾਰ ਝਾੜਾ ਹੋਏਗਾ, 3 ਦਿਨ ਲਗਾਤਾਰ ਝਾੜਾ ਹੁੰਦਾ। ਕਈ ਲੋਕ ਕਹਿੰਦੇ ਨੇ ਆਪਣੇ ਸਵੇਰੇ ਕਰ ਦਿਓ, ਸ਼ਾਮੀ ਕਰ ਦਿਓ। ਮੈਂ ਕਹਿੰਦਾ ਨਹੀਂ, ਝਾੜਾ ਇੱਕੋ ਵਾਰੀ ਦਿਨ ਦੇ ਵਿੱਚ ਕਰਵਾਇਆ ਜਾਵੇ ਤਾਂ ਜ਼ਿਆਦਾ ਬੈਟਰ ਹੈ।
ਸੋ ਇਹ ਬਖਸ਼ ਜਿਹੜੀ ਹੈ ਸ਼ੁਰੂਆਤ ਜਿਵੇਂ ਤੁਸੀਂ ਦੱਸਿਆ ਹੋਈ, ਤਾਂ ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਇਹ ਝਾੜਾ ਕਰਦੇ ਆ ਰਹੇ ਹੋ?
ਤਕਰੀਬਨ ਸਰ ਜ਼ਿਆਦਾ ਨਹੀਂ, 70-75 ਸਾਲ ਤੋਂ ਉੱਪਰ ਤਾਂ ਇਸ ਮੰਦਿਰ ਸਥਾਪਨਾ ਹੋ ਚੁੱਕੇ ਹੋਏ ਹੈ। ਪਹਿਲੇ ਸਾਡੇ ਦਾਦਾ ਜੀ ਇਸ ਮੰਦਿਰ ਦੇ ਵਿੱਚ ਸੇਵਾ ਕਰਦੇ ਸੀ, ਉਸ ਤੋਂ ਬਾਅਦ ਸਾਡੇ ਚਾਚਾ ਜੀ ਸੇਵਾ ਕਰਦੇ ਸੀ, ਫਿਰ ਪ੍ਰਮਾਤਮਾ ਨੇ ਡਿਊਟੀ ਮੇਰੀ ਲਗਾਈ, ਉਸ ਤੋਂ ਬਾਅਦ ਮੇਰਾ ਬੇਟਾ ਵੀ ਨਾਲ ਸੇਵਾ ਕਰਦਾ। 48 ਸਾਲ ਉਮਰ ਤਾਂ ਮੇਰੀ ਹੈ ਇਸ ਮੰਦਿਰ ਦੇ ਵਿੱਚ ਸੇਵਾ ਕਰਦੇ ਹੋਏ, ਸਮਝ ਲਓ।
ਸੋ ਜੇਕਰ ਕੋਈ ਝਾੜਾ ਕਰਵਾਉਣਾ ਆਉਣਾ ਚਾਹੁੰਦਾ ਹੈ ਤਾਂ ਸਮਾਂ ਤੇ ਜਗ੍ਹਾ ਦੱਸ ਦਿਓ ਤਾਂ ਕਿ ਉਹ ਆ ਕੇ ਆਪਣਾ ਇੱਥੇ ਝਾੜਾ ਕਰਵਾ ਸਕਣ।
ਸਮਾਂ 6 ਤੋਂ 8 ਔਰ ਸਥਾਨ ਹੈ ਪ੍ਰਾਚੀਨ ਸ਼੍ਰੀ ਰਾਧਾ ਕ੍ਰਿਸ਼ਨ ਮੰਦਿਰ, ਖਾਟੂ ਦਵਾਰ, ਸਮਰਾਲਾ ਚੌਂਕ, ਲੁਧਿਆਣਾ, ਨਜ਼ਦੀਕ ਸ਼ਗਨ ਪੈਲੇਸ।